ਰੋਵੋ ਨਾ, ਚੁੱਪ ਕਰੋ, ਚੁੱਪ ਕਰੋ।
ਹਾਏ, ਦੇਖਿਆ ਨਹੀਂ ਤੀ ਜਾਂਦੀਆਂ, ਗਊ ਮਾਤਾ ਇੰਨੀਆਂ ਹੁੰਦੀਆਂ ਗਿਆ ਤੰਗ ਵਿਚਾਰੀਆਂ। ਹਾਏ, ਸਾਡੇ ਨਾਲ ਤਾਂ ਜਿਹੜੀ ਘਟਨਾ ਵਾਪਰੀ ਆ, ਕਿਸੇ ਨਾਲ ਨਾ ਵਰਤੇ, ਦੁਸ਼ਮਣ ਵੈਰੀ ਨਾਲ ਨਾ ਵਰਤੇ। ਜਿੰਨਾ ਅਸੀਂ ਔਖੇ ਦੇਖਦੇ ਤੇ ਉਹਨਾਂ ਨੂੰ, ਗਊ ਦੀਆਂ ਜਾਈਆਂ ਨੂੰ, ਨਾਲੇ ਦਵਾਈਆਂ ਲਾਉਂਦੇ ਤੇ ਨਾਲੇ ਫਰਕ ਨਹੀਂ ਤੀ ਪੈਂਦਾ ਸਾਨੂੰ, ਨਾ ਕੁਛ ਨਹੀਂ ਤੀ ਚੰਗਾ ਲੱਗਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ, Maluka TV ਤੁਸੀਂ ਵੇਖ ਰਹੇ ਹੋ। ਜਿਹੜਾ ਕੁਝ ਕਈ ਵਾਰੀ ਬੰਦਾ ਸੋਚਦਾ ਉਹ ਨਹੀਂ ਹੁੰਦਾ, ਤੇ ਜਿਹੜਾ ਕੁਝ ਨਹੀਂ ਸੋਚਿਆ ਹੁੰਦਾ ਜਾਂ ਕਲਪਨਾ ਵੀ ਨਹੀਂ ਕੀਤੀ ਹੁੰਦੀ, ਉਹ ਘਟਨਾਵਾਂ ਕਈ ਵਾਰੀ ਜ਼ਿੰਦਗੀ 'ਚ ਘਟ ਜਾਂਦੀਆਂ ਨੇ। ਇਹ ਬਾਈ ਜੀ ਖੜੇ ਨੇ ਆਪਣੇ ਨਾਲ, ਪਿੰਡ ਦੀ ਪੰਚਾਇਤ ਖੜੀ ਆ, ਪੂਰਾ ਪਿੰਡ ਖੜਾ, ਤਾਪੇ ਦੇ ਕੋਲ ਢਿੱਲਵਾਂ ਪਿੰਡ ਦੀ ਇਹ ਘਟਨਾ। ਪੂਰਾ ਮਾਮਲਾ ਕੀ ਆ, ਕੀ ਗੱਲਬਾਤ ਹੋਈ ਆ, ਉਹ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਤੁਹਾਡਾ ਜੀ?
ਮਹਿੰਦਰਪਾਲ ਸਿੰਘ ਜੀ।
ਕੀ ਗੱਲਬਾਤ ਹੋਈ ਆ ਉਹ ਦੱਸ ਦਿਓ, ਕਲੀਅਰ ਕਰ ਦਿਓ ਜੀ।
ਗੱਲਬਾਤ ਜੀ, ਇਹ ਗਾਈਆਂ ਢਿੱਲੀਆਂ ਹੋ ਗਈਆਂ। ਢਿੱਲੀਆਂ ਹੋ ਕੇ ਹੋ ਗਈਆਂ, ਸੁਰਗਵਾਸ ਹੋ ਗਈਆਂ ਜੀ।
ਸੂਣ ਵਾਲੀਆਂ ਸੀ?
ਇੱਕ ਸੂਈ ਵੀ ਸੀਗੀ ਜੀ, 25 ਲੀਟਰ ਦੁੱਧ ਦਿੰਦੀ ਸੀ। ਇੱਕ ਸੂਣ ਸਾਰ ਹੀ ਉਹ ਹੋ ਗਈ ਜੀ।
ਜੀ।
ਸੂਣ ਸਾਰ ਸੂ ਪਈ, ਸੂਣ ਸਾਰ 2 ਦਿਨਾਂ ਬਾਅਦ ਬਸ ਮੌਤ ਹੋ ਗਈ ਜੀ ਇਹਦੀ।
ਕੀ ਕਾਰਨ ਹੋਇਆ? ਬੁਖਾਰ ਸੀ, ਕੋਈ ਹੋਰ ਬਿਮਾਰੀ? ਕਈ ਵਾਰੀ ਪਸ਼ੂਆਂ ਨੂੰ ਬਿਮਾਰੀ ਪੈ ਜਾਂਦੀ ਹੈ, ਉਹੋ ਜਿਹੀ ਗੱਲ ਸੀ ਕੋਈ?
ਬਿਮਾਰੀ ਤਾਂ ਨਹੀਂ ਜੀ, ਤੇ ਕੋਈ ਬਸ ਵੈਸੇ ਹੀ ਕਰਮਾਂ ਦੀ ਗੱਲ ਹੀ ਹੋ ਗਈ ਜੀ, ਕੋਈ ਐਡੀ ਬਾਹਲੀ ਬਿਮਾਰੀ ਵੀ ਨਾ ਹੋਈ, ਜਾਂ ਤਾਂ ਕੋਈ ਅਟੈਕ ਹੀ ਹੋ ਗਿਆ ਜੀ, ਐਂ ਲਾ ਲਓ। ਬਸ ਇਹੀ ਜਿਹੀ ਘਟਨਾ ਹੀ ਬਣ ਗਈ ਉਹਨਾਂ ਦੇ ਖਾਤਰ ਤਾਂ ਜੀ।
ਕਿੰਨੇ ਦਿਨ ਬਿਮਾਰ ਰਹੀਆਂ?
ਬਿਮਾਰ ਰਹੀਆਂ ਜੀ 5-5 ਦਿਨ, ਇੱਕ 6 ਦਿਨ ਰਹੀ, ਇੱਕ 5 ਦਿਨ ਰਹੀ।
ਬਸ ਇਕੱਠਿਆਂ ਦੀ ਮੌਤ ਹੋ ਗਈ?
ਇਕੱਠਿਆਂ ਦੀ ਮੌਤ ਹੋਈ, ਇਕੱਠਿਆਂ ਤੇ ਡਾਕਟਰ ਆਉਂਦੇ ਰਹੇ ਜੀ।
ਜੀ।
ਹਾਂਜੀ।
ਫਿਰ ਇਹ ਗਾਵਾਂ ਜਿਹੜੀਆਂ ਕਿੰਨੇ ਪੈਸਿਆਂ ਦੀਆਂ ਲਿਆਂਦੀਆਂ ਸੀ ਤੁਸੀਂ ਇਹ?
ਆਪਾਂ ਲਿਆਂਦੀਆਂ ਸੀਗੀਆਂ ਜੀ 1,20,000 ਦੀਆਂ।
ਦੋਨੇ?
ਹਾਂਜੀ, 1.5 ਲੱਖ ਦਾ ਲੋਨ ਕਰਾਇਆ ਸੀ, 20,000 ਇਹਨਾਂ ਦੇ ਉੱਪਰ ਲੱਗ ਗਿਆ। ਤੇ ਇਹ 'ਚੋਂ ਲੋਨ ਦਾ ਆਪਾਂ 2,16,000 ਰੁਪਈਆ ਭਰਨਾ ਜੀ, ਸਾਰਾ ਵਿਆਜ ਵੂਜ ਲਾ ਕੇ ਜੀ। ਤੇ ਇਹ 'ਚੋਂ ਸਾਨੂੰ 6,000 ਰੁਪਈਆ ਕਿਸ਼ਤ ਬੰਨੀ ਉਹਨਾਂ ਨੇ। ਬਸ ਅਸੀਂ ਗਾਂ ਇੱਕ ਦਾ 5-7 ਦਿਨ ਹੀ ਚੋਈ ਹੈ, ਇੰਨੇ ਮੌਤ ਹੋ ਗਈ ਜੀ। ਬਸ ਪਹਿਲੀ ਕਿਸ਼ਤ ਵੀ ਮਸਾਂ ਭਰੀ ਹੈ ਜੀ ਅਸੀਂ, ਬਹੁਤ ਤਕਲੀਫ ਨਾਲ।
ਵੇਖੋ, ਗਾਵਾਂ ਲਿਆਂਦੀਆਂ ਸੀ ਇਹਨਾਂ ਨੇ, 1.5 ਲੱਖ ਰੁਪਏ ਦਾ ਜਿਹੜਾ ਲੋਨ ਲਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਵਿਆਜ ਵਿਊਜ ਪੈ ਕੇ 2 ਲੱਖ ਪਲੱਸ ਪੈਸੇ ਇਹਨਾਂ ਨੇ ਜਿਹੜੇ ਭਰਨੇ ਸੀ, ਠੀਕ ਆ। ਦੋ ਗਾਵਾਂ ਇਹਨਾਂ ਨੇ ਲਿਆਂਦੀਆਂ ਸੀ, ਇੱਕ ਗਾਂ ਸੂਪੀ ਸੀ ਤੇ ਇੱਕ ਸੂਣ ਵਾਲੀ ਸੀ, ਕਿਉਂਕਿ ਇਹ ਬੰਦਾ ਆਪਾਂ ਆਮ ਹੀ ਜਿਹੜੇ ਵੇਖਦੇ ਆ ਪਿੰਡਾਂ ਦੇ ਵਿੱਚ ਵੀਰ ਕੰਮ ਕਰਨ ਵਾਲੇ ਹੁੰਦੇ ਆ, ਵੀ ਪਸ਼ੂ ਲਿਆਂਦੇ ਸੀ, ਦੁੱਧ ਪਾ ਕੇ ਜਿਹੜਾ ਘਰ ਦਾ ਗੁਜ਼ਾਰਾ ਤੋਰਾ ਤੋਰ ਲਾਂਗੇ ਤੇ ਉਹਦੇ ਵਿੱਚੋਂ ਜਿਹੜੀ ਆਪਾਂ ਕਿਸ਼ਤ ਆ ਮੰਥਲੀ 6000 ਰੁਪਈਆ ਉਹ ਭਰ ਦਿਆਂਗੇ। ਪਰ ਇਹ ਨਹੀਂ ਪਤਾ ਸੀ ਵੀ ਇਸ ਤਰ੍ਹਾਂ ਹੋਵੇਗਾ ਕਿ ਦੋਨੇ ਪਸ਼ੂ ਸੀ ਜਿਹੜੇ ਇਹਨਾਂ ਦੇ ਉਹ ਬਿਮਾਰ ਹੋ ਗਏ। ਬਿਮਾਰ ਹੋਣ ਤੋਂ ਬਾਅਦ ਇਹਨਾਂ ਨੇ ਕੋਸ਼ਿਸ਼ ਵੀ ਕੀਤੀ। ਤੁਸੀਂ ਵੇਖ ਸਕਦੇ ਹੋ ਬਹੁਤ ਸਾਰੀਆਂ ਇਹ ਦਵਾਈਆਂ ਦੀਆਂ ਸ਼ੀਸ਼ੀਆਂ, ਬੋਤਲਾਂ ਪਈਆਂ ਜਿਹੜੀਆਂ ਪਸ਼ੂਆਂ ਦੇ ਲਾਈਆਂ ਗਈਆਂ। ਕੋਸ਼ਿਸ਼ ਡਾਕਟਰਾਂ ਨੇ ਵੀ ਕੀਤੀ, ਪਰਿਵਾਰ ਨੇ ਵੀ ਕੀਤੀ, ਪਰ ਗਾਵਾਂ ਸੀ ਜਿਹੜੀਆਂ ਉਹ ਦੋਨੇ ਨਹੀਂ ਬਚ ਸਕੀਆਂ, ਠੀਕ ਹੈ। ਜਦੋਂ ਬਚ ਨਹੀਂ ਸਕੀਆਂ ਤੇ ਉਹੀ ਕਮਾਈ ਦਾ ਜਰੀਆ ਸੀ ਇਸ ਪਰਿਵਾਰ ਦਾ, ਉਹਦੇ ਤੋਂ ਹੀ ਦੁੱਧ ਪਾ ਕੇ ਇਹਨਾਂ ਨੇ ਕਿਸ਼ਤਾਂ ਭਰਨੀਆਂ ਸੀ ਤੇ ਘਰ ਦਾ ਗੁਜ਼ਾਰਾ ਤੋਰਨਾ ਸੀ। ਹੁਣ ਇਹ ਗੱਲ ਹੋ ਗਈ ਵੀ ਲੋਨ ਦੀ ਵੀ ਹਜੇ ਇੱਕ ਕਿਸ਼ਤ ਭਰੀ ਸੀ, ਉਹ ਵੀ ਸਾਰਾ ਸਿਰ ਪਿਆ, ਨਾ ਤੇ ਘਰ ਦਾ ਗੁਜ਼ਾਰਾ ਚੱਲ ਸਕਿਆ ਤੇ ਲੋਨ ਤੇ ਵਾਪਸ ਕਿੱਥੋਂ ਹੋਣਾ ਸੀਗਾ। ਪਿੰਡ ਦੇ ਹੋਰ ਬੰਦੇ ਵੀ ਖੜੇ ਜੀ।
ਪੈਲੀ ਵੀ ਹੈ ਨਹੀਂ ਜੀ।
ਜੀ।
ਪੈਲੀ ਵੀ ਹੈ ਨਹੀਂ।
ਜੀ।
ਬਸ ਆਹੀ ਗੁਜ਼ਾਰਾ ਸੀ ਸਾਡੇ ਕੋਲ।
ਇਸੇ ਨਾਲ ਹੀ ਗੁਜ਼ਾਰਾ ਕਰਦੇ ਜੀ।
ਇਸੇ ਨਾਲ ਗੁਜ਼ਾਰਾ ਜੀ, ਹਾਂਜੀ।
ਸਰਪੰਚ ਸਾਹਿਬ ਆਇਓ ਇਧਰਲੇ ਪਾਸੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਗੁਲਾਬ ਸਿੰਘ ਜੀ।
ਕੀ ਨਾਮ ਹੈ ਤੁਹਾਡਾ? ਇਹ ਪਰਿਵਾਰ ਕੋਲੇ ਜ਼ਮੀਨ ਹੈ ਨਹੀਂ, ਬਸ ਇਸੇ ਪਸ਼ੂਆਂ ਦੇ ਨਾਲ ਹੀ ਗੁਜ਼ਾਰਾ ਸੀ।
ਹਾਂਜੀ, ਪਸ਼ੂਆਂ ਨਾਲ ਹੀ ਗੁਜ਼ਾਰਾ ਕਰਦੇ ਆ। ਮਾੜਾ ਮੋਟਾ ਹੋ ਸਕਦਾ ਵੀ ਇਹ ਜਿਵੇਂ ਕਿਸੇ ਨੂੰ ਪਸ਼ੂ ਦਬਾਤਾ ਜਾਂ ਕੋਈ ਦਲਾਲੀ ਵਗੈਰਾ ਉਹ ਜਿਹਾ ਮਾੜਾ ਮੋਟਾ ਕੰਮ, ਜਾਂ ਇਹ ਪਸ਼ੂਆਂ ਦੇ ਦੁੱਧ ਪਾਣੀ ਨਹੀਂ, ਇਹ ਆਪਦਾ ਗੁਜ਼ਾਰਾ ਕਰਦੇ ਆ। ਇਹਨਾਂ ਕੋਲੇ ਜ਼ਮੀਨ ਕੋਈ ਨਹੀਂ ਹੈਗੀ।
ਜੀ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਪਿੰਡ ਦੀ ਪੰਚਾਇਤ ਤੌਰ ਤੇ ਇਸ ਪਰਿਵਾਰ ਦਾ ਕੋਈ ਸਰਕਾਰ ਵੱਲੋਂ ਮਦਦ ਜਾਂ ਆਪਣੇ ਪੰਜਾਬੀ ਵੀਰਾਂ ਨੂੰ ਕਿਸੇ ਨੂੰ ਬੇਨਤੀ ਕਰਨਾ ਚਾਹੁੰਦੇ?
ਦੇਖੋ, ਅਸੀਂ ਤਾਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੇ ਇਹਦਾ ਕੋਈ ਮਦਦ ਹੋ ਸਕਦੀ ਹੈ ਤਾਂ ਇਹਦੀ ਜ਼ਰੂਰ ਕੀਤੀ ਜਾਵੇ, ਕਿਉਂ ਗਰੀਬ ਮਾਰ ਹੋਈ ਆ। ਪਸ਼ੂ ਵੀ ਨੁਕਸਾਨੇ ਗਏ ਆ। ਇੱਕ ਪਸ਼ੂ ਹੁਣ ਦੁੱਧ ਦਿੰਦਾ ਸੀ ਤੇ ਦੂਜਾ ਜਿੱਦੇ ਸੂਆ ਹੈਗਾ ਉਹਦੀ ਬਹਿ ਗਈ ਉਹ, ਜਾਂ ਬਲੱਡ ਬਲੁੱਡ ਲੱਗੇ ਚੱਲਿਆ ਉਹਦੇ ਵੱਧ ਜਾਂ ਕਿਵੇਂ ਵੀ ਲਾ ਲਓ, ਤੇ ਉਹ ਡਾਊਨ ਹੁੰਦੀ ਹੁੰਦੀ 2-3 ਦਿਨਾਂ ਬਾਅਦ ਉਹ ਗਾਂ ਮਰ ਗਈ।
ਜੀ।
ਹਾਂਜੀ।
ਬਿਲਕੁਲ, ਤੁਸੀਂ ਅਮਾਉਂਟ ਵੇਖ ਸਕਦੇ ਹੋ। ਮੈਂ ਤੁਹਾਨੂੰ ਇਹ ਲੋਨ ਦੇ ਕਾਗਜ਼ ਵੀ ਦਿਖਾ ਦਿੰਨਾ ਜਿਹੜਾ ਇਹਨਾਂ ਦੇ ਆਪਣਾ ਇਹਨਾਂ ਨੇ ਕਰਵਾਇਆ ਸੀਗਾ। ਸਰਜੀਤ ਕੌਰ ਦੇ ਨਾਮ ਤੇ ਕਰਵਾਇਆ ਸੀ ਜੀ, ਸੁਖਚੈਨ ਸਿੰਘ। ਸੁਖਚੈਨ ਸਿੰਘ। ਅਮਾਉਂਟ ਹੈਗੀ ਹੈ ਜਿਹੜੀ ਦੇਖ ਲਓ ਤੁਸੀਂ, ਇਹ 1.5 ਲੱਖ ਰੁਪਈਆ, ਠੀਕ ਆ। ਉਸ ਤੋਂ ਬਾਅਦ ਵਿਆਜ ਪੈ ਕੇ ਕਿੰਨੇ ਪੈਸੇ ਦੱਸੇ?
2,16,000 ਜੀ।
2,16,000, 2,16,000 ਰੁਪਈਆ ਇਹਨਾਂ ਨੇ ਜਿਹੜਾ ਉਹ ਭਰਨਾ। ਸਰਕਾਰ ਨੂੰ ਵੀ ਬੇਨਤੀ ਹੈ ਜੇ ਕੁਛ ਇਸ ਪਰਿਵਾਰ ਦੀ ਮਦਦ ਹੋ ਸਕੇ, ਨਹੀਂ ਤਾਂ ਫਿਰ ਜਿੰਨੇ ਕਿ ਆਪਣੇ ਭੈਣ ਭਰਾ ਆਪਣੀਆਂ ਪਾਈਆਂ ਹੋਈਆਂ ਵੀਡੀਓ ਤੇ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਦਿੰਦੇ ਆ, ਠੀਕ ਆ। ਕਿਉਂਕਿ ਇਹਨਾਂ ਦਾ ਹੁਣ ਮਕਸਦ ਇਹ ਆ, ਕੋਈ ਇਹ ਨਹੀਂ ਕਹੇ ਕਿ ਵੀ ਜਿਹੜਾ ਸਿਰਫ ਇਹਨਾਂ ਦਾ ਲੋਨ ਆ ਉਹ ਭਰਿਆ ਜਾਵੇ। 2,16,000 ਰੁਪਈਆ ਜਿਹੜਾ ਬਣਦਾ, ਜਿਹਦੇ ਵਿੱਚੋਂ ਸਿਰਫ ਇੱਕ ਕਿਸ਼ਤ ਇਹਨਾਂ ਨੇ ਜਿਹੜੀ ਦਿੱਤੀ ਆ, ਠੀਕ ਆ। ਪੂਰਾ ਪਿੰਡ ਖੜਾ ਇਸ ਪਰਿਵਾਰ ਦੀ ਗਵਾਹੀ ਦੇ ਲਈ ਕਿ ਵਧੀਆ ਕਿਰਤੀ ਪਰਿਵਾਰ ਆ ਤੇ ਕਿਰਤ ਦੇ ਵਾਸਤੇ ਪਸ਼ੂਆਂ ਦੀ ਇਹ ਵੀਰ ਆ ਜਿਹੜਾ ਦਲਾਲੀ ਵੀ ਕਰਦਾ, ਪਸ਼ੂ ਲੈਣੇ ਦੇਣੇ ਉਹ ਕੰਮ ਵੀ ਨਾਲ ਕਰਦਾ। ਇਸੇ ਕਰਕੇ ਇਹਨਾਂ ਨੇ ਜਿਹੜੀਆਂ ਗਾਵਾਂ ਲਿਆਂਦੀਆਂ ਸੀ ਵੀ ਜਿਹੜਾ ਦੁੱਧ ਵੇਚ ਕੇ ਅਸੀਂ ਗੁਜ਼ਾਰਾ ਜਿਹੜਾ ਉਹ ਕਰਦੇ ਰਵਾਂਗੇ। ਹੋਰ ਕੋਈ ਗੱਲਬਾਤ ਜੀ?
ਹੋਰ ਤਾਂ ਠੀਕ ਹੈ।
ਵੱਧ ਤੋਂ ਵੱਧ ਮਦਦ ਕਰੀ ਜਾਵੇ ਜੀ, ਬਹੁਤ ਔਖਾ ਸਾਡੇ ਸਾਹਮਣੇ ਆ, ਬਾਰ ਤੇ ਬਾਰ ਆ ਜੀ। ਬਹੁਤ ਵਧੀਆ ਜਾਣੇ ਚੱਲਦਾ ਸੀ ਕੰਮ, ਐਂ ਸੀ ਵੀ ਡੰਗਾ ਲਹੀ ਜਾਊ, ਉਹ ਦੋਨੇ ਵਿਚਾਰੀਆਂ ਇਕੱਠੀਆਂ ਗਈਆਂ। ਬਹੁਤ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੋ ਗਈ।
ਚਾਰ ਪਿਛਲੀ ਬਿਮਾਰੀ ਵੇਲੇ ਮਰ ਗਿਆ ਜੀ।
ਬਹੁਤ ਆ ਜੀ।
ਜੀ।
ਹਾਂ, ਚਾਰ ਮਰ ਗਏ ਉਦੋਂ ਪਿਛਲੀ ਵਾਰੀ, ਉਦੋਂ ਮੈਨੂੰ ਕੁਝ ਨਹੀਂ ਮਿਲਿਆ।
ਤੇ ਸਾਰੇ ਭੈਣ ਭਰਾ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਸ ਪਰਿਵਾਰ ਦੀ ਜਿਹੜੀ ਮਦਦ ਆ ਉਹ ਹੋ ਸਕੇ। ਇਸ ਪਰਿਵਾਰ ਦਾ ਮੈਂ ਮੋਬਾਈਲ ਨੰਬਰ ਆ ਜਿਹੜਾ ਆਪਾਂ ਵੀਡੀਓ ਦੇ ਵਿੱਚ ਚੱਲ ਰਿਹਾ, ਇਹਨਾਂ ਦੇ ਨਾਲ ਤੁਸੀਂ ਸੰਪਰਕ ਆ ਜਿਹੜਾ ਕਰ ਸਕਦੇ ਹੋ। ਇਹਨਾਂ ਦਾ ਅਕਾਊਂਟ ਆ ਜਿਹੜਾ ਉਹ ਵੀ ਆਪਾਂ ਪਾ ਦਿਆਂਗੇ। ਆਦੋ ਮਾਤਾ ਜੀ, ਉਰੇ ਆਓ, ਐਂ ਦੀ ਆਓ। ਰੋਵੋ ਨਾ, ਰੋਵੋ ਨਾ, ਰੋਵੋ ਨਾ, ਰੋਵੋ ਨਾ, ਚੁੱਪ ਕਰੋ, ਚੁੱਪ ਕਰੋ।
ਹਾਏ, ਦੇਖਿਆ ਨਹੀਂ ਦੀ ਜਾਂਦੀਆਂ ਗਊ ਮਾਤਾ ਇੰਨੀਆਂ ਹੁੰਦੀਆਂ ਗਿਆ ਤੰਗ ਵਿਚਾਰੀਆਂ। ਹਾਏ, ਸਾਡੇ ਨਾਲ ਤਾਂ ਜਿਹੜੀ ਘਟਨਾ ਵਾਪਰੀ ਆ, ਕਿਸੇ ਨਾਲ ਨਾ ਵਰਤੇ, ਦੁਸ਼ਮਣ ਵੈਰੀ ਨਾਲ ਨਾ ਵਰਤੇ। ਜਿੰਨਾ ਅਸੀਂ ਔਖੇ ਦੇਖਦੇ ਤੇ ਉਹਨਾਂ ਨੂੰ ਗਊ ਦੀਆਂ ਜਾਈਆਂ ਨੂੰ ਨਾਲੇ ਦਵਾਈਆਂ ਲਾਉਂਦੇ ਤੇ ਨਾਲੇ ਫਰਕ ਨਹੀਂ ਤੀ ਪੈਂਦਾ, ਸਾਨੂੰ ਨਾ ਕੁਛ ਨਹੀਂ ਤੀ ਚੰਗਾ ਲੱਗਦਾ ਹੈਗਾ।
ਕੋਸ਼ਿਸ਼ ਕਰਿਓ ਜਰੂਰ ਇਸ ਪਰਿਵਾਰ ਦੀ ਮਦਦ ਹੋ ਸਕੇ, ਕਿਉਂਕਿ ਕੋਈ ਇਹ ਵੱਡੀ ਗੱਲ ਨਹੀਂ, ਵੱਡੀ ਅਮਾਉਂਟ ਵੀ ਹੈ ਨਹੀਂਗਾ, ਕਿਰਤੀ ਪਰਿਵਾਰ ਆ। ਕਿਉਂਕਿ ਜੇ ਇਹ ਪਰਿਵਾਰ ਚੰਗਾ, ਆਪਦੇ ਪਿੰਡ 'ਚ ਇਹਨਾਂ ਦਾ ਭਾਈਚਾਰਕ ਸਾਂਝ ਚੰਗੀ ਆ, ਸਹਿਚਾਰ ਆ, ਲੋਕਾਂ ਦੇ ਨਾਲ ਵਰਤਾਵਾ ਚੰਗਾ, ਠੀਕ ਆ, ਲੋਕਾਂ ਦੇ ਘਰਾਂ 'ਚ ਇਹ ਵੀਰ ਆਮ ਹੀ ਆਉਂਦਾ ਜਾਂਦਾ ਜਦੋਂ ਪਸ਼ੂਆਂ ਦਾ ਵਪਾਰ ਕਰਦਾ, ਤੇ ਤਾਂ ਹੀ ਪਿੰਡ ਦੀ ਪੰਚਾਇਤ, ਪਿੰਡ ਦੇ ਲੋਕ ਜਿਹੜੇ ਇਸ ਵੀਰ ਦੇ ਨਾਲ ਜਿਹੜੇ ਖੜੇ ਨੇ, ਠੀਕ ਆ। ਕਿਉਂਕਿ ਇਹਨਾਂ ਨੇ ਕਈ ਦਿਨ ਪਹਿਲਾਂ ਤੋਂ ਫੋਨ ਇਹ ਕਰਦੇ ਪਏ ਸੀ ਤੇ ਪਰ ਬਾਈ ਢਿੱਲੋਂ ਨੇ, ਪੱਤਰਕਾਰ ਨੇ ਜਿਹੜੇ ਤੁਸੀਂ ਵੇਖਦੇ ਹੋ ਇੰਡੋ ਟੀਵੀ ਦੇ, ਇਸੇ ਪਿੰਡ ਦੇ ਨੇ, ਉਹਨਾਂ ਨੇ ਵੀ ਜ਼ਿਕਰ ਕੀਤਾ ਸੀ ਵੀ ਉਹਨਾਂ ਨੇ ਪੂਰੀ ਹਾਮੀ ਭਰੀ ਸੀ ਇਸ ਪਰਿਵਾਰ ਦੀ। ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਮਦਦ ਕਰਨੀ ਆ ਤਾਂ ਕਿ ਜਿਹੜਾ ਕਰਜ਼ਾ ਇਸ ਪਰਿਵਾਰ ਦੇ ਸਿਰ ਪਸ਼ੂਆਂ ਦੇ ਵਾਸਤੇ ਇਹਨਾਂ ਨੇ ਲਿਆ ਸੀ, ਪਸ਼ੂਆਂ ਦੀ ਅਚਾਨਕ ਜਿਹੜੀ ਮੌਤ ਦੋਨਾਂ ਗਾਵਾਂ ਦੀ ਹੋ ਗਈ ਆ, ਤਾਂ ਕਿ ਇਸ ਪਰਿਵਾਰ ਦਾ ਜਿਹੜਾ ਕਰਜ਼ਾ ਉਹ ਲਹਿ ਜੇ। ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨਸਿੰਘਮਲੂਕਾ। ਧੰਨਵਾਦ ਜੀ।